ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਤਖਤ ਸ੍ਰੀ ਦਮਦਮਾ ਸਾਹਿਬ talwandi saabo, ਜੋ ਕਿ ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖਦੇ ਅੱਜ ਨਤਮਸਤਕ ਹੋਏ ਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸੰਗਤ ਪਹੁੰਚੀ ਹੋਈ ਸੀ ਤੇ ਸੰਗਤ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ ਗੁਰੂ ਦੇ ਦਰਸ਼ਨ ਕਰਨ ਲਈ। ਤੇ ਤੁਸੀਂ ਦੇਖ ਸਕਦੇ ਹੋ ਅੱਜ
ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਦਮਦਮਾ ਸਾਹਿਬ।
ਸ਼ਰਾਧਾਂ ਦੀ ਮੱਸਿਆ ਹੋਣ ਕਰਕੇ ਤੇ ਇੱਕ ਐਤਵਾਰ ਦਾ ਦਿਨ ਹੋਣ ਕਰਕੇ ਬਹੁਤ ਜ਼ਿਆਦਾ ਰਸ਼ ਸੀਗਾ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਬਣੇ ਰਹੋ ਪੂਰੀ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਕਰਾਉਂਦੇ ਹਾਂ ਸਾਰਾ ਗੁਰੂ ਘਰ ਜੀ ਦੇ। ਝੂਲਦੇ ਨਿਸ਼ਾਨ ਰਹਿਣੇ ਸਦਾ ਪੰਥ ਖਾਲਸੇ ਦੇ। ਸੰਗਤ ਦਾ ਪਿਆਰ ਦੇਖ ਸਕਦੇ ਹੋ ਤੁਸੀਂ, ਤੇ ਗਰਮੀ ਵੀ ਕਾਫੀ ਜ਼ਿਆਦਾ ਸੀ ਤੇ ਮਾਈਕ ਨਾ ਹੋਣ ਦੀ ਵਜ੍ਹਾ ਦੇ ਨਾਲ, ਮਾਫ ਕਰਨਾ, ਮਾਈਕ ਨਾ ਹੋਣ ਦੀ ਵਜ੍ਹਾ ਕਾਰਨ ਸਾਨੂੰ ਆਵਾਜ਼ ਵੀਡੀਓ ਦੀ ਬਾਅਦ ਦੇ ਵਿੱਚ ਲਗਾਉਣੀ ਪਈ ਹੈ ਜੀ। ਤੇ ਪਰ ਤੁਸੀਂ ਦੇਖੋ ਸੰਗਤ ਵਿੱਚ ਜੋਸ਼ ਤੇ ਦਰਸ਼ਨ ਕਰੋ ਜੀ ਠੰਡੇ ਬੁਰਜ ਦੇ ਜੀ, ਤਖਤ ਸ੍ਰੀ ਦਮਦਮਾ ਸਾਹਿਬ,
ਛੋਟੇ ਛੋਟੇ ਨਗਰ ਤੇ ਪਿੰਡਾਂ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨਿਵਾਸ ਕਰਦੇ ਹੁੰਦੇ ਨੇ, ਭਾਗ ਲਾਉਂਦੇ ਸੀ।
ਤਖਤ ਸ੍ਰੀ ਦਮਦਮਾ ਸਾਹਿਬ।
ਇਸੇ ਤਰ੍ਹਾਂ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿੱਥੇ ਸੰਸਾਰੀ ਲੋਕਾਂ ਨੂੰ ਧਰਮ ਦੇ ਵਿੱਚ ਰਹਿਣ ਦਾ ਉਪਦੇਸ਼ ਦਿੰਦੇ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਅੱਜ ਦੇ ਪਾਤਸ਼ਾਹ ਜੀ ਕਹਿੰਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨੁਖ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਕਾਹੇ।
ਜਿਵੇਂ ਜਿਵੇਂ ਸੰਗਤ ਜੀ ਦਰਬਾਰ ਸਾਹਿਬ ਦੇ ਵੱਲ ਵੱਧ ਰਹੇ ਸੀ, ਇੱਕ ਮਨ ਨੂੰ ਸੰਤੋ ਸਕੂਨ ਜਿਹਾ ਮਿਲ ਰਿਹਾ ਸੀ, ਸੰਤੁਸ਼ਟੀ ਮਿਲ ਰਹੀ ਸੀ ਮਨ ਨੂੰ ਬਹੁਤ ਜ਼ਿਆਦਾ। ਅਤੇ ਬਾਕੀ ਜਦੋਂ ਦਰਬਾਰ ਸਾਹਿਬ ਵੱਲ ਆਪਾਂ ਮੱਥਾ ਟੇਕਣ ਜਾਂਦੇ ਹਾਂ ਤਾਂ ਸੁਭਾਗਿਆ ਨਾਲ ਮਤਲਬ ਕਿ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ।
ਜ਼ਿਕਰ ਆਇਆ ਕਿ ਇੱਕ ਸਸਰਾਮ ਨਗਰ ਹੈ।
ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਸੰਗਤ ਦਾ
ਸਸਰਾਮ ਨਗਰ ਦੇ ਵਿੱਚ ਇੱਕ ਗੁਰੂ ਨੂੰ ਪਿਆਰ ਕਰਨ ਵਾਲਾ ਇੱਕ ਗੁਰੂ ਕਾ ਬੜਾ ਪਿਆਰਾ ਸਿੱਖ ਰਹਿੰਦਾ ਹੈ, ਜਿਹਦਾ ਨਾਮ ਇਤਿਹਾਸ ਦੇ ਵਿੱਚ ਭਾਈ ਫੱਗੂ ਜੀ ਕਰਕੇ ਹੈ।
ਜੋਸ਼ ਅਤੇ
ਵੈਸੇ ਸੰਗਤਾਂ ਪਿਆਰ ਦੇ ਨਾਲ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਚਾਚਾ ਫੱਗੂ ਕਹਿ ਕੇ ਸਤਿਕਾਰ ਦਿੰਦੇ ਆ, ਪਿਆਰ ਦਿੰਦੇ ਆ। ਤੇ ਉਸ ਸਮੇਂ ਜਦੋਂ ਉਸ ਭਾਈ ਫੱਗੂ ਜੀ ਦਾ ਇਤਿਹਾਸਕ ਵਰਣਨ ਆਇਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਧਰ ਮਾਲਵੇ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਤੇ ਉਧਰ ਜਦੋਂ ਭਾਈ ਫੱਗੂ ਜੀ ਨੇ ਆਪਣਾ ਘਰ ਤਿਆਰ ਕਰਵਾਇਆ, ਆਪਣਾ ਨਵਾਂ ਮਕਾਨ ਬਣਵਾਇਆ, ਇਤਿਹਾਸ ਦੇ ਅੰਦਰ ਹੀ ਉਹਨਾਂ ਨੂੰ ਸ਼ਬਦ ਕਹਿੰਦੇ ਨੇ ਖੋਤੇ ਦਵਾਰ ਕਿਨ ਆਪ ਚੜੇ। ਕਵੀ ਸੰਤੋਖ ਸਿੰਘ ਲਿਖਦੇ ਆ, ਭਾਈ ਫੱਗੂ ਨੇ ਇਹ ਭਾਵਨਾ ਬਣਾਈ ਵੀ ਘਰ ਦਾ ਦਰਵਾਜ਼ਾ ਵੱਡਾ। ਜਿੰਨਾ ਤੇ ਆਪਾਂ ਜੇ ਇਤਿਹਾਸ ਨੂੰ ਅਰਥ ਕਰੀਏ ਤੇ ਸੱਚ ਜਾਣਿਆ ਜੇ ਗੁਰੂ ਆਪਣੇ
ਦਸ ਪੰਦਰਾਂ ਮਿੰਟ ਗੁਰਬਾਣੀ ਸੁਣਨ ਤੋਂ ਬਾਅਦ ਮਨ ਨੂੰ ਸਕੂਨ ਮਿਲਿਆ ਤੇ ਉਸ ਤੋਂ ਬਾਅਦ 'ਚ ਫਿਰ ਆਪਾਂ
ਅੱਸੂ ਮਹੀਨੇ ਦੀ ਮੱਸਿਆ ਮੌਕੇ ਦਾ ਇਕੱਠ ਹੈ ਇਹ talwandi saabo
ਸਰੋਵਰ ਵੱਲ ਚਾਲੇ ਪਾਏ ਤੇ ਰਾਸਤੇ ਦੇ ਵਿੱਚ ਨਿਸ਼ਾਨ ਸਾਹਿਬ ਝੂਲਦੇ ਰਹਿਣ ਸਦਾ ਨਿਸ਼ਾਨ ਪੰਥ ਖਾਲਸੇ ਦੇ, ਤੇ ਉਸ ਦਰਸ਼ਨ ਕੀਤੇ।
ਗੁਰਦੁਆਰਾ ਸ੍ਰੀ ਦਮਦਮਾ ਸਾਹਿਬ। ਤੇ
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਹਿਣਾ, ਮਹਾਰਾਜ ਜਦੋਂ ਮੈਂ ਚਾਰ ਭੇਟਾ ਘਰ ਦੇ ਵਿੱਚ ਲਿਆਂਦੀ, ਉਸ ਕੋਨੇ ਨੂੰ ਸਵਾਰ ਕੇ ਉਹਦੇ
ਤੇ ਫਿਰ ਆਪਾਂ ਸ੍ਰੀ ਸਰੋਵਰ ਸਾਹਿਬ ਵੱਲ ਚਾਲੇ ਪਾਏ ਤੇ ਇੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ
ਕਬੀਰ ਅੱਗੇ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ
ਵੀ ਆਈਆਂ ਹੋਈਆਂ ਸੀ ਤੇ ਸਾਰੇ ਸ਼ਰਧਾ ਦੇ ਨਾਲ
ਆਪਣੇ ਵਿਹੜੇ ਦੇ ਵਿੱਚ ਬੀਜੇ। ਇਸ ਕਰਕੇ
ਸੀਸ ਨਿਵਾ ਰਹੇ ਸੀ ਗੁਰੂ ਜੀ ਅੱਗੇ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਬਖਸ਼ਿਸ਼ ਕੀਤੀ, ਭਾਈ ਫੱਗੂ ਨੂੰ ਆਪਣੇ ਜਿਹੜਾ ਘਰ ਦੇ ਵਿੱਚੋਂ ਮਾਣ ਦਿੱਤਾ, ਬਾਦਸ਼ਾਹ ਜੀ ਨੇ ਗੁਰਮੁਖ ਕਹਿ ਕੇ ਸਤਿਕਾਰ ਦਿੱਤਾ।
ਆਪਾਂ ਵੀ ਮੱਥਾ ਟੇਕ ਕੇ ਤੇ ਫਿਰ ਸਰੋਵਰ ਵੱਲ ਚਾਲੇ ਪਾਏ।
ਥੱਲੇ ਚੱਲਦੇ ਆਂ।
ਗੁਰਮੁਖ ਦਾ ਜਿਹੜਾ ਬੜਾ ਵਿਸ਼ਾਲ ਹਿੱਸਾ ਹੁੰਦਾ, ਸਤਿਗੁਰੂ ਦੀ ਬਾਣੀ ਦੇ ਬਚਨ ਨੇ, ਕਬੀਰ ਜਹਾਂ ਗਿਆਨ ਤਹ ਧਰਮ ਹੈ, ਜਹਾਂ ਵੱਡੇ ਪੱਧਰ ਤੇ ਮਨਾਇਆ ਜਾਵੇਗਾ।
ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਗੁਰਦੁਆਰਾ ਸਾਹਿਬ ਤਖਤ ਸ੍ਰੀ ਸੌਰੀ ਦਮਦਮਾ ਸਾਹਿਬ talwandi saabo ਵਿਖੇ ਮੱਸਿਆ ਦੇ ਉੱਪਰ ਇੰਨਾ ਇਕੱਠ, ਕਿਉਂਕਿ ਇੱਕ ਤਾਂ ਐਤਵਾਰ ਸੀ ਦੋਸਤੋ।
ਸਾਢੇ ਤਿੰਨ ਸੌ ਸਾਲਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਉਹਨਾਂ ਮਹਾਨ
ਇਹ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਖੂਹ ਖੂਹ ਦੇ।
ਨੂੰ ਆਪਾਂ ਚੇਤਾ ਕਰੀਏ ਜਿਨ੍ਹਾਂ ਨੇ
ਤੇ
ਤੇ ਹੁਣ ਆਪਾਂ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਚੱਲਦੇ ਆਂ ਦੇਗ ਲੈਣ।
ਗੁਰੂ ਫਤਿਹ ਦੇ ਸਾਥ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸਮੀ ਦੇਖ ਤਾਂ ਲੈ ਆਈਏ।
ਬਹੁਤ ਜ਼ਿਆਦਾ ਸੰਗਤ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਈ ਮੱਸਿਆ ਦੇ ਦਿਹਾੜੇ ਤੇ।
ਆਏ ਸੀ ਅਸੀਂ ਕਿਸੇ ਮਤਲਬ ਕਿ ਦਾਣਾ ਪਾਣੀ ਲਿਖਿਆ ਹੁੰਦਾ ਜਿੱਥੇ ਜਾਣਾ ਪੈਂਦਾ, ਤੇ ਗੁਰੂ ਘਰ ਵੀ ਸਾਡਾ ਦਾਣਾ ਪਾਣੀ ਲਿਖਿਆ ਸੀ। ਅੱਜ ਅਸੀਂ ਕੰਮ ਗਏ ਸੀ ਕਿਤੇ ਤੇ ਰਸਤੇ ਦੇ ਵਿੱਚ ਤੇ ਸਾਡੇ ਸੁਭਾਗੇ ਨਾਲ ਉਹ ਸੀਗਾ, ਅੱਜ ਮੱਸਿਆ ਦਾ ਦਿਹਾੜਾ ਸੀਗਾ। ਆਜੋ ਜੀ, ਗੁਰੂ ਦੀਆਂ ਫੌਜਾਂ ਉਧਰ।
ਜ਼ਿਆਦਾ ਧੁੱਪ ਹੋਣ ਦੇ ਕਾਰਨ ਦੋਸਤੋ ਜਿਹੜਾ ਫਰਸ਼ ਸੀਗਾ ਨੀਚੇ ਬਹੁਤ ਜ਼ਿਆਦਾ ਤਪ ਰਿਹਾ ਸੀ ਤੇ ਜਿਹਦੇ ਨਾਲ ਪੈਰ ਸੀ ਜਿਹੜੇ ਬਹੁਤ ਜ਼ਿਆਦਾ ਮੱਚ ਰਹੇ ਸੀ ਤੇ ਬਾਕੀ ਸੰਗਤ ਬਹੁਤ ਜ਼ਿਆਦਾ ਸੀ। ਬਾਕੀ ਕੋਈ ਵੀ ਮੈਟ ਦੇ ਉੱਪਰ ਭਾਂਡਿਆਂ ਦੀ ਸੇਵਾ ਕਰਦੇ ਹੋਏ ਸੇਵਾਦਾਰ ਤੇ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਦੀਆਂ ਸੰਗਤਾਂ ਬਰਤਨਾਂ ਦੀ ਸੇਵਾ ਕਰ ਰਹੀਆਂ ਸਨ ਤੇ ਬਹੁਤ ਜ਼ਿਆਦਾ ਇਕੱਠ ਤੁਸੀਂ ਦੇਖ ਸਕਦੇ ਹੋ ਸੰਗਤ ਦਾ। ਲੰਗਰ, ਫਿਰ ਆਪਾਂ ਲੰਗਰ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਆਪਾਂ ਰਵਾਨਗੀ ਦੀ ਤਿਆਰੀ ਕੀਤੀ। ਸਭ ਤੋਂ ਪਹਿਲਾਂ ਆਪਾਂ ਕਢਾਉਣੇ ਸੀ ਜੋੜੇ, ਆਪਾਂ ਜੋੜਾ ਘਰ ਵੱਲ ਜਾਵਾਂਗੇ ਤੇ ਉਸ ਤੋਂ ਬਾਅਦ 'ਚ ਮੱਥਾ ਟੇਕ ਕੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਆਪਣਾ ਸਫ਼ਰ ਕਰਾਂਗੇ ਸਟਾਰਟ ਸ਼ੁਰੂ।
ਮੋਟਰਸਾਈਕਲ ਕਿੱਥੇ ਖੜਾ ਆਪਣਾ?
ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਦੋਸਤੋ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਤਖਤ ਸ੍ਰੀ ਦਮਦਮਾ ਦੀ ਪਾਰਕਿੰਗ ਸੀ ਜਿਹੜੀ ਉਹ ਫੁੱਲ ਸੀਗੀ ਤੇ ਆਪਾਂ ਵੀ ਇੱਦਾਂ ਹੀ ਬਾਈਕ ਪਾਰਕ ਕੀਤੀ ਸੀ।